ਆਪ ਦੇ ਮੰਤਰੀ ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਮਚਾ ਦਿੱਤੀ। ਲਗਾਤਾਰ ਵਿਰੋਧੀ ਧਿਰ ਦੇ ਲੀਡਰਾਂ ਦੇ ਵੱਲੋਂ ਆਪ ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਤਾਂ ਇਸ ਦੇ ਨਾਲ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ ਇਸ ਦੀ ਨਿਖੇਧੀ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਚੰਨੀ ਹੋਰਾਂ ਨੇ bhagwant maan ਤੇ ਕੇਜਰੀਵਾਲ ਨੂੰ ਸਵਾਲ ਖੜੇ ਕਰ ਦਿੱਤੇ।
ਚੰਨੀ ਸਾਹਿਬ, ਇੱਕ ਤੁਸੀਂ ਕਹਿ ਰਹੇ ਹੋ
सर एक सर एक उनके मंत्री की वीडियो वायरल हुई है जिसको लेकर विपक्ष भी सवाल उठा रहे हैं। पहले भी एक एक इनके मंत्री की वीडियो वायरल हुई थी, लेकिन कोई कार्रवाई होती नजर नहीं आई।
ਦੇਖੋ, ਮੈਨੂੰ ਬੜਾ ਦੁੱਖ ਹੈ, ਮੈਂ ਇਹ ਚਿੱਕੜ ਵਿੱਚ ਪੈਣਾ ਨਹੀਂ ਚਾਹੁੰਦਾ, ਲੇਕਿਨ ਤੁਸੀਂ ਪੁੱਛਿਆ ਤਾਂ ਮੈਂ ਅੰਦਰ ਤੋਂ ਮੇਰਾ ਹਿਰਦਾ ਬਲੂੰਦਰਿਆ ਹੋਇਆ। ਮੈਂ ਇਹ ਤਾਂ ਲੋਕਾਂ ਨੂੰ ਕਿਹਾ ਸੀ ਇਹ ਤੁਹਾਨੂੰ ਠੱਗਣਗੇ, ਇਹ ਕਾਲੇ ਅੰਗਰੇਜ਼ ਹੈ, ਇਹ ਲੁੱਟਣਗੇ ਤੁਹਾਨੂੰ, ਲੇਕਿਨ ਉਹ ਇੱਥੇ ਤੱਕ ਗਿਰ ਜਾਣਗੇ ਇਹ ਮੈਨੂੰ ਪ ਮੈਨੂੰ ਅੱਜ ਤੱਕ ਕਿ ਆਸ ਨਹੀਂ ਸੀ। ਲੇਕਿਨ ਜਿਸ ਤਰੀਕੇ ਦੇ ਨਾਲ ਇੱਕ ਮੈਂ ਪਹਿਲਾਂ ਕਟਾਰੂ ਚੱਕ ਦੀ ਗੱਲ ਆਈ, ਮੈਂ ਕਦੇ ਨਹੀਂ ਬੋਲਿਆ। ਹੁਣ ਆ ਬਲਕਾਰ ਸਿੰਘ ਦੀ ਆ ਗਈ ਹੈ ਵੀਡੀਓ, ਅਸ਼ਲੀਲ ਵੀਡੀਓ, ਔਰ ਦੇਖ ਕੇ ਰੋਣਾ ਆਉਂਦਾ ਇਹਨਾਂ ਲੋਕਾਂ ਨੂੰ ਕਿ ਯਾਰ ਤੁਸੀਂ ਅਜਿਹੇ ਕੰਮ ਕਰਦੇ ਹੋ, ਤੁਸੀਂ ਅਜਿਹੇ ਲੋਕ ਹੋ, ਤੁਸੀਂ ਦੂਸਰਿਆਂ ਨੂੰ ਝੂਠਾ ਬਦਨਾਮ ਕਰਨਾ ਜਾਣਦੇ ਹੋ, ਤੁਸੀਂ ਆਪ ਕਿਸ ਤਰ੍ਹਾਂ ਕਰਦੇ ਹੋ। ਇਸ ਲਈ ਮੈਂ ਬੇਨਤੀ, ਮੈਂ ਇਸ ਗੱਲ ਦੀ ਪੂਰੀ ਨਿਖੇਧੀ ਕਰਦਾ ਔਰ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਜੀ ਨੂੰ ਕਿ ਤੁਹਾਡੇ ਮੰਤਰੀ ਕਿਆ ਇਸ ਤਰ੍ਹਾਂ ਹੀ ਸਾਡੇ ਜਜ਼ਬਾਤਾਂ ਦੇ ਨਾਲ ਖੇਡਦੇ ਰਹਿਣਗੇ? ਕਿਆ ਇਸ ਤਰ੍ਹਾਂ ਦੇ ਕਾਰੇ ਕਰਕੇ ਹੀ ਸਾਡੇ ਹਿਰਦੇ ਹਿਰਦੇ ਬਲੂੰਦਰਦੇ ਰਹਿਣਗੇ? ਤੁਸੀਂ ਕਿਆ ਕਾਰਵਾਈ ਕਰਦੇ ਹੋ ਉਹਨਾਂ ਤੋਂ? ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ। ਬਹੁਤ ਧੰਨਵਾਦ।
ਚੰਨੀ ਸਾਹਿਬ, ਚੰਨੀ ਸਾਹਿਬ, ਇੱਕ ਸਵਾਲ, ਇੱਕ ਤੁਸੀਂ ਇੱਕ ਤੁਸੀਂ ਕਹਿ ਰਹੇ ਹੋ ਕਿ ਮੈਂ ਰਹਾ ਜਾਂ ਫਿਰ ਅ, ਇਹ jalandhar ਦੇ ਵਿੱਚ ਨਸ਼ਾ ਮਾਫੀਆ ਰਹੇਗਾ।
ਇੱਕ ਜਿਹੜੀ ਚੰਨੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਜੀ ਕੱਲ ਕੱਲ ਗੁਰਚਰਨ ਚੰਨੀ ਜੀ ਨੇ।
ਦੂਜੇ ਪਾਸੇ ਤੁਹਾਡੀ ਸਟੇਜ ਦੇ ਉੱਤੇ ਸੂਰਜ ਲਾਹੌਰੀਆ ਅਤੇ ਬੋਬੀ ਜੋਸ਼ੀ ਵਰਗੇ ਅ, ਜੋ ਨਸ਼ਾ ਤਸਕਰ ਨੇ, ਉਹ ਤੁਹਾਡੀ ਸਟੇਜਾਂ ਦੇ ਵਿੱਚ ਰਹਿੰਦੇ ਨੇ। ਆਮ ਆਦਮੀ ਪਾਰਟੀ ਸਵਾਲ ਚੱਕਦੀ ਹੈ।
ਸਰਕਾਰ ਕਿਹਦੀ ਹੈ? ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ ਹੈ, ਮੇਰੀ ਤਾਂ ਵਿਰੋਧੀ ਹੈ। ਕਿਉਂ ਨਹੀਂ ਫੜ ਕੇ ਅੰਦਰ ਦਿੰਦੇ ਜੇ ਕੋਈ ਗਲਤ ਹੈ? ਜੇ ਤੁਸੀਂ ਕਹਿੰਦੇ ਹੋ, ਅੱਜ ਕਹਿੰਦੇ ਵੀ ਕੋਈ ਲਾਹੌਰੀਆ ਜਾਂ ਕੋਈ ਮੇਰੀ ਸਟੇਜ ਪਰ ਆਇਆ ਸੀ, ਜੇ ਉਹ ਗਲਤ ਹੈ ਤਾਂ ਫੜ ਕੇ ਦੇਣ ਨਾ ਅੰਦਰ। ਸਰਕਾਰ ਤਾਂ ਇਹਨਾਂ ਦੀ, ਮੇਰੀ ਥੋੜ੍ਹਾ ਹੈ। ਜੇ ਕੋਈ ਵੀ ਮੇਰੇ ਨਾਲ ਗਲਤ ਬੰਦਾ ਖੜਾ, ਫੜ ਕੇ ਅੰਦਰ ਦੇਣ, ਮੈਨੂੰ ਦੱਸਣ ਜੀ ਆਹ ਐਫ ਆਈ ਆਰ ਬਣਦੀ ਹੈ, ਮੇਰਾ ਜੇ ਕੋਈ ਰੋਲ ਹੈ ਤਾਂ ਮੇਰੇ ਪਰ ਪਰਚਾ ਦੇਣ। ਦੋ ਸਾਲ 'ਚ ਇਹਨਾਂ ਨੇ ਮੈਨੂੰ ਫੋਲ ਕੇ ਦੇਖ ਲਿਆ ਸਾਰਾ, ਜੇ ਹੁੰਦਾ ਮੈਂ ਗਲਤ ਤਾਂ ਕਰ ਲੈਂਦੇ।
सर प्रधान
ਇੱਕ ਮੈਂ ਇਹ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ,
ਪਾਰਟੀ ਦੇ ਵੱਲੋਂ
जी।
ਇਹ ਕੁਦਰਤੀ ਗੱਲ ਹੈ ਕਿ ਮੈਨੂੰ ਗੇਂਦੇ ਦੇ ਫੁੱਲਾਂ ਤੋਂ ਇੱਕ ਜਿਹੜਾ ਸੰਧੂਰ ਲੱਗਦਾ ਉਹ ਤੋਂ ਐਲਰਜੀ ਹੈ। ਇਸ ਗੱਲ ਨੂੰ ਮੈਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਮੈਂ ਕਿਤੇ ਹਾਰ ਨਹੀਂ ਪਾਉਂਦਾ ਜਾਂ ਮੈਂ ਉਹ ਨਹੀਂ ਲੱਗਦਾ ਲਗਾਉਂਦਾ ਤਾਂ ਮੈਂ ਮੇਰੇ ਇਹ ਰੋਗ ਹੈ, ਇਸ ਨੂੰ ਰੋਗ ਸਮਝ ਕੇ ਹੀ ਮੈਨੂੰ ਮਾਫ ਕੀਤਾ ਜਾਵੇ।
सर सर प्रधानमंत्री मोदी ने कहा है कि राहुल गांधी और अरविंद केजरीवाल को पाकिस्तान से सपोर्ट्स है, इसकी विशेष जांच होनी चाहिए।
ਸਰ, ਪਵਨ ਟੀਨੂ ਨਾਲ ਗੱਲ ਹੋਈ ਸੀ। ਪਵਨ ਟੀਨੂ
ਮੇਰੀ ਗੱਲ ਸੁਣੋ, ਜਿਹੜੀ ਗੱਲ ਲੋਟ ਨਹੀਂ ਆਉਂਦੀ ਉਹ ਪਾਕਿਸਤਾਨ ਪਰ ਸੁੱਟ ਦਿੰਦੇ ਆ, ਕੋਈ ਅੱਜ ਨਵੀਂ ਗੱਲ ਥੋੜ੍ਹਾ, ਇਹ ਤਾਂ ਸਦਾ ਤੇ ਚੱਲੀ ਆਈ।
ਅੱਛਾ, ਆਮ ਆਦਮੀ ਪਾਰਟੀ ਵਾਲੇ ਲੋਕ ਆਮ ਆਦਮੀ ਪਾਰਟੀ ਦੇ ਵੱਲੋਂ ਕੱਲ ਇੱਕ ਕਾਨਫਰੰਸ ਕੀਤੀ ਗਈ ਹੈ, ਸਿੱਧੇ ਤੌਰ ਦੇ ਉੱਤੇ ਤੁਹਾਡੇ ਤੇ ਨਿਸ਼ਾਨਾ ਸਾਧਿਆ, ਕਹਿੰਦੇ ਕਿ ਨਸ਼ਾ ਤਸਕਰਾਂ ਦੇ ਨਾਲ ਚੰਨੀ ਸਾਹਿਬ ਦੇ ਲਿੰਕ ਨੇ।
ਸਰ, ਪਵਨ ਟੀਨੂ, ਸਰ, ਦੋ ਮਿੰਟ, ਸਰ, ਸਰ,
ਮੈਂ ਕਹਿੰਦਾ ਜੀ ਭੈਣ ਜੀ, ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ,
ਇਨਫੈਕਟ ਉਹਨਾਂ ਦਾ ਇੱਕ ਪੂਰਾ ਸਵਾਲ ਲੈ ਲਓ, ਪੂਰਾ ਸਵਾਲ ਲੈ ਲਓ। ਉਹ ਕਹਿੰਦੇ ਨੇ ਕਿ ਉਹ ਜਿ- ਜਿਹਨੇ ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਦਾ ਨਾਮ ਵੀ ਗੁਰਚਰਨ ਸਿੰਘ ਚੰਨੀ ਹੈ। ਉਹ ਕਹਿੰਦੇ ਵੀ ਮੈਂ ਆਪਣੇ ਨਾਮ ਦੇ ਨਾਲ ਚੰਨੀ ਲਾਉਣਾ ਚੰਗਾ ਨਹੀਂ ਸਮਝਦਾ, ਮੈਂ ਚਾਹੁੰਦਾ ਵਾਂ ਕਿ ਮੇਰਾ ਨਾਮ ਗੁਰਚਰਨ ਸਿੰਘ ਹੀ ਹੋਵੇ।
ਬੰਦ ਕਰ ਦੇਵੇ, ਬੰਦ ਕਰ ਦੇਵੇ, ਕੌਣ ਰੋਕਦਾ?
ਉਹਨਾਂ ਨੇ ਬੰਦ ਕਰਤਾ ਜੀ। ਉਹ ਕਹਿੰਦੇ ਮੈਂ ਗੁਰਚਰਨ ਨਹੀਂ
ਲੇਕਿਨ ਚੰਨੀ ਮੈਨੂੰ ਲੋਕਾਂ ਨੇ ਨਾਮ ਦਿੱਤਾ ਵਾ, ਨਾ ਮੇਰਾ ਗੋਤ ਹੈ ਨਾ ਕੁਛ ਹੈ।
ਹੂੰ।
ਮੈਂ ਜਦ ਆਜ਼ਾਦ ਇਲੈਕਸ਼ਨ ਲੜਿਆ ਸੀ, ਲੋਕ ਚੰਨੀ ਚੰਨੀ ਕਰਨ ਲੱਗ ਗਏ ਸੀ, ਉਸ ਤਰ੍ਹਾਂ jalandhar ਕਰਦੇ। ਅੱਜ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ। ਜੇ ਕੋਈ ਗਲਤ ਬੰਦਾ ਮੇਰੇ ਨਾਲ ਹੈਗਾ ਤਾਂ ਪੁਲਿਸ ਉਹਨੂੰ ਚੱਕੇ, ਮੈਂ ਉਹ ਪੁਲਿਸ ਦੇ ਨਾਲ ਖੜ੍ਹ ਕੇ ਉਹਨਾਂ ਨੂੰ ਚੁਕਾਊਂਗਾ।
ਅੱਜ ਅਰਵਿੰਦ
ਸਰ, ਪਵਨ ਟੀਨੂ ਨਾਲ ਗੱਲ ਹੋਈ ਸੀ। ਪਵਨ ਟੀਨੂ ਕਹਿੰਦੇ ਕਿ ਜਿਹੜਾ ਸਰ, ਪਵਨ ਟੀਨੂ ਇਹ ਕਹਿ ਰਹੇ ਸੀ ਕਿ ਜਿਹੜੀ ਡਿਪਟੀ ਸੀਐਮ ਦੀ ਜਿਹੜੀ ਚੇਅਰ ਆ, ਉਹ ਐਸਸੀ ਦੀ ਹੋਣੀ ਹੀ ਨਹੀਂ ਚਾਹੀਦੀ।
ਆਜ
ਉਹਨੂੰ ਅ, ਇਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਜਾਂ bhagwant maan ਨੇ ਜਾਂ ਕੇਜਰੀਵਾਲ ਨੇ, ਇਹ ਗਲਤ।
ਉਹ ਪਵਨ ਟੀਨੂ ਇੱਥੇ ਡਿਪਟੀ ਸੀਐਮ ਦੀ ਚੇਅਰ ਖਤਮ ਕਰਕੇ ਦਲਿਤਾਂ ਦੇ ਖਿਲਾਫ ਬੋਲ ਰਿਹਾ। ਉਹ ਨਹੀਂ ਚਾਹੁੰਦਾ ਕਿ, ਉਹਨੂੰ ਪਤਾ ਹੈ ਕਿ bhagwant maan ਨੇ ਦਲਿਤਾਂ ਦੇ ਨਾਲ ਪਾਵਰ ਸ਼ੇਅਰ ਨਹੀਂ ਕਰਨੀ, ਇਸ ਕਰਕੇ ਉਹਨੇ ਆਹ ਗੱਲ ਬਣਾ ਲਈ। ਡਿਪਟੀ ਸੀਐਮ ਸਾਡੇ ਵਿੱਚ ਵੀ ਤਾਂ ਰਹੇ ਹੈ, ਡਿਪਟੀ ਸੀਐਮ ਪਹਿਲਾਂ ਵੀ ਰਹੇ ਹੈ, ਡੀ ਡਿਪਟੀ ਸੀਐਮ ਅੱਗੇ ਵੀ ਰਹਿਣਗੇ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦਲਿਤਾਂ ਨਾਲ ਪਾਵਰ ਸ਼ੇਅਰ ਨਹੀਂ ਕਰਨਾ ਚਾਹੁੰਦੀ, ਉਹ ਦਲਿਤਾਂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੀ। ਉਹ ਚਾਹੁੰਦੀ ਹੈ ਕਿ ਸਿਰਫ ਤੇ ਸਿਰਫ ਕੇਜਰੀਵਾਲ ਇੱਥੇ ਆ ਕੇ ਉੱਪਰ ਤੇ ਹੀ ਰਾਜ ਕਰੇ, ਇੱਥੇ bhagwant maan ਦੀ ਵੀ ਨਹੀਂ ਚੱਲਦੀ।
ਵੀਡੀਓ ਦਾ ਕੋਈ effect ਪਏਗਾ ਚੋਣਾਂ ਦੇ ਵਿੱਚ?
Thank you ਵੀਰ ਜੀ। ਇਫੈਕਟ ਤਾਂ ਮੈਂ ਉਹਨਾਂ ਨੂੰ ਕਹਿਣਾ ਯਾਰ ਆਪਣੇ ਆਪ ਪਰੇ ਪਾ ਲਓ, ਕਿਰਪਾ ਕਰੋ, ਸਾਨੂੰ ਕਿਉਂ punjab ਨੂੰ ਤੁਸੀਂ ਬਰਬਾਦ ਕਰਨ ਲੱਗੇ ਹੋ? ਸਾਡਾ ਇਹ ਸੱਭਿਆਚਾਰ ਨਹੀਂ ਜਿਹੜੇ ਤੁਸੀਂ ਕੰਮ ਕਰਦੇ ਹੋ, ਤੁਸੀਂ ਸਾਡੇ ਸੱਭਿਆਚਾਰ ਨੂੰ ਗੰਧਲਾ ਕਰ ਰਹੇ ਹੋ।
ਦੂਸਰੀ ਵੀਡੀਓ ਵਾਇਰਲ ਹੋਈ ਹੈ ਚੰਨੀ ਸਾਹਿਬ, ਦੂਸਰੀ ਵੀਡੀਓ ਲਗਾਤਾਰ ਵਾਇਰਲ ਹੋਈ ਹੈ ਤੁਹਾ- ਕੀ
ਸਰ, ਇੱਕ ਸਰ
ਦੂਸਰੀ ਕਿਹਦੀ ਹੋ ਗਈ?
ਲਗਾਤਾਰ, ਮਤਲਬ ਪਹਿਲੀ ਜਿਹੜੀ ਹੈਗੀ ਕਟਾਰੂ ਚੱਕਪੁਰਾ ਦੀ ਜੋ ਅਹ, ਕਹਿੰਦੇ ਪਏ ਨੇ, ਤੇ ਦੂਸਰੀ ਇਹ ਹੈਗੀ ਹੈ।
ਅੱਛਾ ਅੱਛਾ, ਮੈਂ ਕਿਹਾ ਕਿਤੇ ਹੋਰ ਆ ਗਈ, ਇੱਥੇ ਪਤਾ ਨਹੀਂ ਲੱਗਦਾ ਸਵੇਰੇ ਦੁਪਹਿਰੇ ਸ਼ਾਮ ਦਾ ਰੇਟ ਹੋ ਗਿਆ।
ਦੋ ਵੀਡੀਓ ਦੋ ਵੀਡੀਓ ਵਾਇਰਲ ਹੋਈ ਹੈਗੀ ਹੈ, ਕਾਰਵਾਈ ਕਿਸੇ ਤਰੀਕੇ ਦੀ ਨਹੀਂ ਹੋ ਰਹੀ। ਤੁਸੀਂ ਕੀ ਸਮਝਦੇ ਹੋ, ਕਿਉਂ ਕਾਰਵਾਈ ਨਹੀਂ ਹੋ ਰਹੀ?
ਇਹ ਕਾਰਵਾਈ ਕਰਨੇ ਵਾਲੇ ਬੰਦੇ ਨਹੀਂ ਹੈ, ਇਹਨਾਂ ਨੇ ਚੁਣ ਚੁਣ ਕੇ ਬੰਦੇ ਲਗਾਏ ਵੇ ਐਮ ਐਲ ਏ ਔਰ ਮੰਤਰੀ, ਜਿਹੜੇ ਕਿ ਜਿਨ੍ਹਾਂ ਦਾ ਰੱਬ ਹੀ ਰਾਖਾ ਹੈ।
ਮੇਨ।
ਹੋਰ ਤਾਂ ਕਿਆ ਕਹਿਣਾ।
ਸਰ, ਆਪ ਦੇ ਦੋ ਐਮਐਲਏ ਜੀ।
ਚੰਨੀ ਦਾ ਕਹਿਣਾ ਹੈ ਕਿ ਅਜਿਹੀਆਂ ਘਟੀਆ ਹਰਕਤਾਂ ਕਰਕੇ ਆਪ ਮੰਤਰੀਆਂ ਵੱਲੋਂ ਸਾਡੇ ਸਮੁੱਚੇ ਸੱਭਿਆਚਾਰ ਨੂੰ ਗੰਧਲਾ ਕੀਤਾ ਜਾ ਰਿਹਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।